ਇਹਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਪ੍ਰਾਰੰਭ ਹੋ ਕੇ ਕੋਈ ਜੀਟੀ ਰੋਡ ਨਹੀਂ ਫੜਨਾ, ਵੱਡੇ ਪਿੰਡਾਂ ਦੇ ਵਿੱਚ ਦੀ ਹੋ ਕੇ ਤੇ ਜਿੰਨਾ ਕੁ ਸਫ਼ਰ ਰੋਜ਼ ਹੋਇਆ ਕਰੇ, ਪੰਦਰਾਂ ਕਿਲੋਮੀਟਰ, ਵੀਹ ਜਾਂ ਪੱਚੀ, ਜਿੰਨਾ ਵੀ ਜਾਂ ਵੱਧ ਘੱਟ ਵੀ ਅੰਦਾਜ਼ੇ ਨਾਲ ਵੀ ਇੰਨਾ ਕੁ ਅਗਲਾ ਪੜਾਅ ਹੈ, ਤੇ ਉੱਥੋਂ ਤੱਕ ਜਾਣਾ।
ਹੂੰ ਹੂੰ ਤੇ ਹੋਊਗਾ ਇਹ ਪੈਦਲ?
ਪੈਦਲ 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 ਸਿੰਘ ਚੱਲਣਗੇ, ਅੱਗੇ ਪੰਜ ਪੰਜ ਸਿੰਘ ਚੱਲਣਗੇ ਤੇ ਉਹਨਾਂ ਪੰਜਾਂ ਸਿੰਘਾਂ ਦੀ ਅਗਵਾਈ ਦੇ ਵਿੱਚ ਇਹ ਮਾਰਚ ਹੋਏਗਾ। ਹਾਂਜੀ, ਸਤਿਗੁਰਾਂ ਦਾ ਸਰੂਪ ਨਾਲ ਨਹੀਂ ਹੋਏਗਾ ਤੇ ਫਿਰ ਸਤਿਕਾਰ ਨਹੀਂ ਰਹਿੰਦਾ।
ਹੂੰ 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 ਬਿਲਕੁਲ ਹੂੰ
ਠੀਕ ਹੈ, ਤੇ ਪੰਜ ਸਿੰਘਾਂ ਦੀ ਅਗਵਾਈ 'ਚ, ਪੰਥ ਦੀ ਅਗਵਾਈ 'ਚ ਇਹ ਮਾਰਚ ਚੱਲੇਗਾ, ਜਿਹਦੇ ਵਿੱਚ ਨੌਜਵਾਨ ਜਾਂ ਜਿਹੜੇ ਤੁਰ ਸਕਦੇ ਆ, ਦੂਜੇ ਵੀ ਜਿਹੜੇ ਤੁਰ ਸਕਦੇ ਆ, ਉਹ ਤੁਰ ਕੇ ਚੱਲਣਗੇ।
ਹੂੰ
ਤੇ ਜਿਹੜੇ ਨਹੀਂ ਤੁਰ ਸਕਦੇ, ਬਜ਼ੁਰਗ ਨੇ ਜਾਂ ਕੋਈ ਬੀਬੀਆਂ ਨੇ ਜਾਂ ਕੋਈ ਇੱਦਾਂ ਦੀ ਸਿਹਤ ਨਹੀਂ ਜਿਹਦੀ ਇਜਾਜ਼ਤ ਦਿੰਦੀ, ਉਹ ਪਿੱਛੇ ਆਪਣੀਆਂ ਗੱਡੀਆਂ ਇਸ ਤੋਂ ਪਿੱਛੇ ਲਾ ਵੀ ਸਕਦੇ ਆ। ਕੋਈ ਇੱਕ ਦਿਨ ਚੱਲਦਾ, ਅਗਲੇ ਦਾ ਤੋਂ ਅਗਲੀ ਸੰਗਤ ਆਰੰਭ ਹੋ ਜਾਏਗੀ।
ਹੂੰ
ਉਹ ਕੋਈ ਇੱਕ ਜਾਂ ਦੋ ਦਿਨ ਚੱਲ ਸਕਦਾ, ਕੋਈ ਗੱਲ ਨਹੀਂ। ਉਦੋਂ ਬਾਅਦ ਅਗਲੀ ਸੰਗਤ ਜਿਹੜੀ ਹੈ ਉਹ ਅਗਲੇ ਦਿਨ ਉੱਥੋਂ ਆਰੰਭ ਹੋ ਜਾਏਗੀ। ਰਾਤ ਨੂੰ ਸਮਾਪਤੀ ਹੋਇਆ ਕਰੇਗੀ, ਸਵੇਰੇ ਨੌ ਕੁ ਵਜੇ ਦੇ ਨਾਲ ਅੰਦਾਜ਼ੇ ਨਾਲ ਪ੍ਰਸ਼ਾਦਾ ਪਾਣੀ ਛਕ ਕੇ ਅਗਾਂਹ ਤੁਰ ਪਿਆ ਕਰਨਗੇ।
ਫਿਰ ਅਗਾਂਹ ਅਗਲਾ ਪੰਥ।